Praise the Lord everyone, ਸਾਰਿਆਂ ਨੂੰ ਜੈ ਮਸੀਹ ਦੀ। ਕੁਛ ਮੈਂ ਵੀਡੀਓਜ਼ ਦੇਖ ਰਿਹਾ ਸੀ ਇੰਟਰਨੈਟ 'ਤੇ, ਇੰਸਟਾਗ੍ਰਾਮ 'ਤੇ ਚੱਲ ਰਹੀਆਂ, ਜੋ ਕ੍ਰਿਸਚਨਸ ਨੂੰ ਟਾਰਗੇਟ ਕਰਿਆ ਜਾ ਰਿਹਾ ਕਿ ਇਹ ਹੱਥ ਲਾਉਂਦੇ ਆ, ਡਿੱਗ ਜਾਂਦੇ ਆ, ਪਖੰਡ ਆ, ਇਹ ਆ, ਉਹ ਆ। ਤਾਂ ਮੈਂ ਦੱਸਣਾ ਚਾਹੁੰਦਾ, ਮੈਂ ਜਦ ਪਹਿਲੀ ਵਾਰ ਚਰਚ ਗਿਆ ਸੀ, ਮੈਂ ਵੀ ਇਹੀ ਕਹਿੰਦਾ ਸੀ। ਮੈਂ ਚਰਚ ਗਿਆ ਪਹਿਲੀ ਵਾਰ, ਪਰਮੇਸ਼ਰ ਦੇ ਦਾਸ ਲੋਕਾਂ ਦੇ ਹੱਥ ਰੱਖ ਰਹੇ ਸੀ। ਮੈਂ ਕਿਹਾ, ਮੈਂ ਸੋਚਿਆ, ਮੈਂ ਕਿਹਾ ਯਾਰ ਇੱਦਾਂ ਹੀ ਡਿੱਗੀ ਜਾਂਦੇ ਆ ਇਹ, ਮੈਂ ਕਿਹਾ ਊਈਂ ਜਾਣ ਬੁੱਝ ਕੇ ਗਿਰੀ ਜਾਂਦੇ ਆ, ਉਹ ਹੱਥ ਰੱਖਦੇ ਆ, ਗਿਰ ਜਾਂਦੇ ਆ। ਜਦ ਮੇਰੇ ਕੋਲ ਆਏ ਪਰਮੇਸ਼ਰ ਦਾਸ, ਮੇਰੇ ਅੰਦਰ ਵਿਸ਼ਵਾਸ ਨਹੀਂ ਸੀ। ਉਹਨਾਂ ਨੇ ਮੇਰੇ 'ਤੇ ਹੱਥ ਰੱਖਿਆ, ਮੈਨੂੰ ਕੁਛ ਨਹੀਂ ਹੋਇਆ, ਮੈਂ ਪੱਥਰ ਬਣ ਕੇ ਖੜ੍ਹਾ ਰਿਹਾ। ਉਹਨਾਂ ਨੇ ਹੱਥ ਰੱਖਿਆ, ਮੈਂ ਥੋੜ੍ਹਾ ਜਿਹਾ ਹਿੱਲਿਆ। ਮੈਂ ਸ਼ੱਕ ਕਰ ਰਿਹਾ ਸੀ ਕਿਤੇ ਨਾ ਕਿਤੇ। ਮੈਂ ਕਿਹਾ ਦੇਖਿਆ, ਮਨ 'ਚ ਕਿਹਾ ਮੈਂ, ਕੁਛ ਨਹੀਂ ਹੋਇਆ ਮੈਨੂੰ। ਸੈਕਿੰਡ ਟਾਈਮ ਫੇਰ ਉਹਨਾਂ ਨੇ ਮੈਨੂੰ ਸਟੇਜ 'ਤੇ ਬੁਲਾਇਆ ਅੱਗੇ, ਫੇਰ ਲੈਂਡ ਕੀਤੀ, ਸਟੇਜ ਤੋਂ ਬੁਲਾਇਆ, ਫੇਰ ਹੱਥ ਰੱਖਿਆ। ਮੈਂ ਕਿਹਾ ਰੱਬਾ, ਇਹ ਜੋ ਲੋਕਾਂ ਨਾਲ ਹੋ ਰਿਹਾ, ਮੈਨੂੰ ਕਾਹਤੋਂ ਨਹੀਂ ਹੋ ਰਿਹਾ, ਮੈਨੂੰ ਕਾਹਤੋਂ ਨਹੀਂ ਤੇਰਾ ਟੱਚ ਮਿਲ ਰਿਹਾ, ਮੈਂ ਵੀ ਤਾਂ ਸੇਮ ਆ। ਉੱਥੇ ਮੈਂ ਚੀਜ਼ ਦੇਖੀ, ਮੇਰੇ ਅੰਦਰ ਵਿਸ਼ਵਾਸ ਨਹੀਂ ਸੀ। ਮੈਂ ਪਰਖਣ ਗਿਆ ਰੱਬ ਨੂੰ, ਮੈਂ ਕਿਹਾ ਹੱਥ ਰੱਖਦਾ ਇੱਦਾਂ ਹੀ ਡਿੱਗ ਜਾਂਦਾ। ਮੈਂ ਜਦ ਉਹਨਾਂ ਨੇ ਬੁਲਾਇਆ ਅੱਗੇ, ਫੇਰ ਰੱਖਿਆ ਹੱਥ ਮੇਰੇ 'ਤੇ। ਜਦ ਸੈਕਿੰਡ ਟਾਈਮ ਮੇਰੇ 'ਤੇ ਹੱਥ ਰੱਖਿਆ, ਫੇਰ ਵੀ ਮੈਨੂੰ ਕੁਛ ਨਹੀਂ ਹੋਇਆ। ਮੈਂ ਕਿਹਾ ਨਹੀਂ, ਇਹ ਫਿਰ ਇੱਦਾਂ ਹੀ ਕਰਦੇ ਆ ਲੋਕ। ਜਦ ਮੈਂ ਜਾਣ ਲੱਗਿਆ ਹੱਥ ਰਖਾ ਕੇ, ਜਦ ਮੇਰੇ 'ਤੇ ਉਹਨਾਂ ਨੇ ਦੁਬਾਰੇ ਹੱਥ ਰੱਖਿਆ, ਮੈਂ ਦੁਬਾਰਾ ਜਾਣ ਲੱਗਿਆ ਪ੍ਰਾਰਥਨਾ ਕਰਾ ਕੇ, ਤਾਂ ਫਿਰ ਮੇਰੇ ਅੰਦਰ ਵਿਸ਼ਵਾਸ ਨਹੀਂ। ਮੈਂ ਕਿਹਾ ਇੱਦਾਂ ਹੀ ਗਿਰੀ ਜਾਂਦੇ ਆ। ਮੈਂ ਗਿਆ, ਕੁਛ ਨਹੀਂ ਹੋਇਆ ਮੈਨੂੰ। ਪਰਮੇਸ਼ਰ ਦੇ ਦਾਸ ਨੇ ਸੇਵਾਦਾਰਾਂ ਨੂੰ ਕਿਹਾ ਦੁਬਾਰਾ ਲੈ ਕੇ ਆਓ। ਮੈਨੂੰ ਜਦ ਉਹਨਾਂ ਨੇ ਦੁਬਾਰਾ ਬੁਲਾਇਆ, ਮੇਰੇ 'ਤੇ ਹੱਥ ਰੱਖਿਆ। ਮੈਂ ਕਾਫੀ ਉਦੋਂ ਟੈਨਸ਼ਨ 'ਚ ਸੀ, ਬਿਮਾਰ ਸੀਗਾ। ਮੈਂ ਗਿਆ ਸੀਗਾ ਛੁਟਕਾਰਾ ਲੈਣ, ਦੇਖਣ ਗਿਆ ਸੀ ਵੀ ਸੱਚੀ ਇੱਦਾਂ ਹੁੰਦਾ। ਹੈਗੇ ਅਸੀਂ ਸ਼ੁਰੂ ਤੋਂ ਕ੍ਰਿਸਚਨ ਆ, ਪਰ ਮੇਰੇ ਨਾਲ ਇੱਦਾਂ ਕਦੇ ਹੋਇਆ ਨਹੀਂ ਸੀ। ਮੈਂ ਵੀ ਜ- ਜਿਹੜਾ ਲੋਕ ਬੋਲਦੇ ਆ ਉਹਨਾਂ ਵਾਂਗ ਦੇਖਣ ਗਿਆ ਸੀ, ਮੈਨੂੰ ਯਕੀਨ ਨਹੀਂ ਸੀ। ਜਦ ਉਹਨਾਂ ਨੇ ਦੁਬਾਰਾ ਮੇਰੇ 'ਤੇ ਕਰਕੇ ਪ੍ਰਾਰਥਨਾ ਫੇਰ ਬੁਲਾਇਆ, ਉਹਨਾਂ ਨੇ ਮੇਰੇ ਸਿਰ 'ਤੇ ਹੱਥ ਰੱਖਿਆ, ਚੈਸਟ 'ਤੇ। ਤੀਸਰੀ ਵਾਰ ਹੱਥ ਰੱਖ ਕੇ ਚੱਕਿਆ ਮੇਰੇ ਤੋਂ, ਇੱਦਾਂ ਲੱਗਿਆ ਮੇਰੇ ਅੰਦਰੋਂ ਕੋਈ ਕਾਫੀ ਬੋਝ ਬੜਾ। ਉਦੋਂ ਮੈਂ ਵਿਸ਼ਵਾਸ ਕਰ ਲਿਆ ਸੀ। ਮੈਂ ਕਿਹਾ ਹੁਣ ਮੈਂ ਇਹ ਚੀਜ਼ ਲੈ ਕੇ ਜਾਣੀ ਆ ਰੱਬਾ, ਜੋ ਇਹ ਚੀਜ਼ਾਂ ਜੋ ਇਹ ਲੋਕਾਂ ਨੂੰ ਟੱਚ ਮਿਲ ਰਿਹਾ, ਮੈਂ ਵੀ ਲੈਣਾ। ਦੁਬਾਰਾ ਹੱਥ ਰੱਖਿਆ ਗਿਆ ਮੇਰੇ 'ਤੇ, ਪਰਮੇਸ਼ਰ ਦਾਸ ਨੇ ਰੱਖਿਆ। ਤੀਸਰੀ ਵਾਰ ਜਦ ਉਹਨਾਂ ਨੇ ਰੱਖ ਚੱਕਿਆ ਹੱਥ, ਮੈਨੂੰ ਕਲੈਪਿੰਗ ਦੀ ਆਵਾਜ਼ ਆਈ ਮੇਰੇ ਕੰਨਾਂ 'ਚ, ਕਬੂਤਰ ਦੇ ਫੰਘਾਂ ਦੀ ਆਵਾਜ਼ ਆਈ, ਜਿੱਦਾਂ ਕਬੂਤਰ ਉੱਡਦਾ। ਉਹ ਟੱਚ ਮੈਂ ਮਹਿਸੂਸ ਕਰਿਆ, ਪਹਿਲੀ ਵਾਰ ਹੋਇਆ ਸੀ ਮੇਰੇ ਨਾਲ ਲਾਈਫ 'ਚ। ਮੈਂ ਅੱਗੇ ਜਾ ਕੇ ਗਵਾਹੀ ਵੀ ਦੇ ਕੇ ਆਇਆ ਕਿ ਮੇਰੇ ਨਾਲ ਪਹਿਲੀ ਵਾਰ ਹੋਇਆ। ਉਦੋਂ ਮੈਂ ਦੇਖਿਆ, ਤੁਸੀਂ ਗਲਤ ਨਹੀਂ, ਜੋ ਬੋਲ ਰਹੇ ਨੇ ਲੋਕ, ਗਲਤ ਨਹੀਂ ਕਹਿ ਰਿਹਾ ਮੈਂ ਉਹਨਾਂ ਨੂੰ, ਉਹ ਸਹੀ ਨੇ, ਪਰ ਵਚਨ 'ਚ ਲਿਖਿਆ, ਚੱਖੋ ਤੇ ਦੇਖੋ ਪਰਮੇਸ਼ਰ ਕਿੰਨਾ ਭਲਾ।
ਉਹਨੂੰ ਪਹਿਲਾਂ ਦੇਖੋ, ਬੋਲਣ ਤੋਂ ਪਹਿਲਾਂ ਦੇਖਿਆ ਜਾਵੇ। ਵਚਨ 'ਚ ਲਿਖਿਆ, ਚੱਖੋ ਤੇ ਦੇਖੋ ਪਰਮੇਸ਼ਰ ਕਿੰਨਾ ਭਲਾ। ਤਾਂ ਬੋਲਣ ਤੋਂ ਪਹਿਲਾਂ ਦੇਖਿਆ ਜਾਵੇ ਕਿ ਇਸ ਦੇ ਪਿੱਛੇ ਦੀ ਸੱਚਾਈ ਕੀ ਆ। ਜ਼ਰੂਰੀ ਨਹੀਂ ਡਿੱਗਣਾ ਹੀ ਆ, ਪਰਮੇਸ਼ਰ ਛੂੰਹਦਾ, ਪਰ ਜੇ ਬੰਦਾ ਲੈ ਕੇ ਹੀ ਮਨ 'ਚ ਜਾ ਰਿਹਾ ਮੈਂ ਡਿੱਗਣਾ, ਮੈਨੂੰ ਕੋਈ ਹੱਥ ਲਾ ਦੇਵੇ, ਮੈਂ ਨਹੀਂ ਕਰਨਾ, ਮੈਨੂੰ ਨਹੀਂ ਯਕੀਨ, ਫਿਰ ਬੰਦੇ ਦਾ ਜਿੰਨਾ ਵਿਸ਼ਵਾਸ ਆ ਉਨਾ ਕੁ ਉਹਦੇ ਲਈ ਹੋਣਾ। ਆਪਾਂ ਬੋਲਦੇ ਹਾਂ ਇਹ ਤਾਂ ਇੱਦਾਂ ਕਰਦੇ ਆ, ਧਰਮ ਬਦਲਦੇ ਆ, ਜਾਣ ਬੁੱਝ ਕੇ ਕਰਦੇ ਆ। ਈਸਾਈ ਨਹੀਂ ਸਹੀ ਬਣਾਉਂਦੇ ਆ ਪਰਮੇਸ਼ਰ ਦੇ ਦਾਸ, ਪਰਮੇਸ਼ਰ ਲੋਕਾਂ ਨੂੰ ਬਦਲਦੇ ਆ ਉਹਨਾਂ ਦੇ ਜੀਵਨਾਂ ਨੂੰ, ਈਸਾਈ ਨਹੀਂ ਸਹੀ ਬਣਾਉਂਦੇ ਆ। ਮੈਂ ਚਰਚ ਜਾਣ ਵਾਲਾ ਨਹੀਂ ਸੀ, ਮੈਂ ਚਰਚ ਦੇ ਵਿੱਚੋਂ ਭੱਜਣ ਵਾਲਾ ਸੀ। ਜਿਸ ਦਿਨ ਮੈਨੂੰ ਪਤਾ ਲੱਗਣਾ, ਮੈਂ ਟੂਰਨਾਮੈਂਟ ਖੇਡਣ ਜਾਂਦਾ ਸੀ, ਮੈਂ ਵਿੱਚੋਂ ਭੱਜ ਆਉਂਦਾ ਸੀ, ਨਾ ਮੈਂ ਵਚਨ ਸੁਣਨਾ। ਮੈਂ ਵੀ ਪਹਿਲਾਂ ਇੱਦਾਂ ਹੀ ਕਰਦਾ ਸੀ, ਪਰ ਮੈਂ ਜਾਣਿਆ ਕਿ ਜਿੰਦਾ ਪਰਮੇਸ਼ਰ ਉਹੀ ਆ, ਉਹ ਸਾਡੀ ਰਕਸ਼ਾ ਕਰਦਾ, ਉਹ ਮੂਰਤੀ ਨਹੀਂ ਗਾ। ਇਹ ਨਹੀਂ ਅਸੀਂ ਕਿਤੇ ਗਏ ਜਿੱਥੇ ਬਣਾਈਆਂ ਜਾਂਦੀਆਂ ਚੀਜ਼ਾਂ ਕਿ ਇੱਥੇ ਤੁਸੀਂ ਭਗਤੀ ਕਰੋ, ਉਪਾਸਨਾ ਕਰੋ, ਸਿਮਰਨ ਕਰੋ ਕਿ ਤੁਹਾਨੂੰ ਉਰੇ ਪਰਮੇਸ਼ਰ ਮਿਲੂਗਾ। ਇਹ ਨਹੀਂ ਅਸੀਂ ਉੱਥੇ ਗਏ, ਉੱਥੇ ਤੱਕ ਕੇ ਸਹੀ ਰਹੇ, ਪਵਿੱਤਰ ਰਹੇ, ਬਾਹਰ ਆਏ, ਬਾਹਰ ਆ ਕੇ ਫੇਰ ਨਸ਼ਾ, ਫੇਰ ਗਾਲਾਂ, ਫੇਰ ਗਲਤ ਗੱਲਾਂ, ਗੰਦੀਆਂ ਗੱਲਾਂ। ਤਾਂ ਉਹ ਪਰਮੇਸ਼ਰ ਨਹੀਂ ਆ, ਉਹ ਪਰਮੇਸ਼ਰ ਨਹੀਂ ਆ, ਉਹ ਪਰਮੇਸ਼ਰ ਨਹੀਂ ਆ ਜਿਹੜਾ ਬੰਦਾ ਬਾਬਾ ਜਿਹੜਾ ਖੁਦ ਹੀ ਨਸ਼ੇ ਕਰ ਰਿਹਾ, ਬੀੜੀਆਂ ਪੀਂਦਾ, ਸ਼ਰਾਬ ਪੀਂਦਾ, ਉਹ ਦੂਸਰੇ ਬੰਦੇ ਨੂੰ ਕੀ ਆਜ਼ਾਦ ਕਰੂਗਾ ਨਸ਼ੇ ਤੋਂ? ਜਿਵੇਂ ਜਿੱਦਾਂ ਕਹਿ ਦਿੰਦੇ ਆ, ਉਹਨਾਂ ਨੂੰ ਪੁੱਛੋ, ਉਹਨਾਂ ਦੀਆਂ ਮਾਵਾਂ ਨੂੰ ਪੁੱਛੋ ਜਿਨ੍ਹਾਂ ਦੇ ਜਵਾਨ ਪੁੱਤ ਨਸ਼ਿਆਂ ਦੇ ਕਾਰਨ ਮਰੇ। ਅਤੇ ਉਹੀ ਬੰਦਾ, ਉਹੀ ਬਾਬਾ ਤੁਹਾਨੂੰ ਕਿੱਦਾਂ ਆਜ਼ਾਦ ਕਰ ਦੂਗਾ ਜਿਹੜਾ ਖੁਦ ਨਸ਼ੇ ਕਰ ਰਿਹਾ, ਖੁਦ ਬੀੜੀਆਂ ਪੀ ਰਿਹਾ, ਭੰਗ ਪੀ ਰਿਹਾ। ਤਾਂ ਜਿੰਦਾ ਪਰਮੇਸ਼ਰ ਨੂੰ ਜਾਣੋ ਜਿਹੜਾ ਸਾਨੂੰ ਆਜ਼ਾਦ ਕਰ ਸਕਦਾ ਹਰ ਇੱਕ ਚੀਜ਼ ਤੋਂ, ਨਸ਼ੇ ਤੋਂ, ਬਿਮਾਰੀ ਤੋਂ। ਇੱਕ ਅਨੰਤ ਜੀਵਨ ਦਿੱਤਾ ਉਸਨੇ, ਸਵਰਗ 'ਚ ਵੀ ਸਾਡੇ ਲਈ ਜਗ੍ਹਾ ਤਿਆਰ ਕਰੀ ਆ ਉਸਨੇ। ਉਸਨੇ ਕਿਹਾ ਮੈਂ ਤੁਹਾਨੂੰ ਜਲਦੀ ਲੈਣ ਆਊਂਗਾ। ਤਾਂ ਜ਼ਿੰਦਾ ਪਰਮੇਸ਼ਰ ਨੂੰ ਜਾਣੋ, ਬੋਲਣ ਤੋਂ ਪਹਿਲਾਂ ਦੇਖਿਆ ਜਾਵੇ, ਚੈੱਕ ਕਰਿਆ ਜਾਵੇ ਕਿ ਸੱਚੀ ਇਹ ਧਰਮ ਬਦਲਿਆ ਜਾਂਦਾ, ਈਸਾਈ ਬਣਾਇਆ ਜਾਂਦਾ ਕਿ ਸਹੀ ਬਣਾਇਆ ਜਾਂਦਾ। ਪਰਮੇਸ਼ਰ ਨੇ ਸਾਨੂੰ ਇਹ ਨਹੀਂ ਸਿਖਾਇਆ ਜਾਂਦਾ ਕਿ ਹਾਂ ਆਪਾਂ ਚਰਚ 'ਚ ਗਏ, ਉੱਥੇ ਸਹੀ ਰਹੇ, ਪੂਰਾ ਵਧੀਆ ਰਹੇ, ਹਾਂਜੀ ਇਹ ਤਾਂ ਬੰਦਾ ਹੀ ਬੜਾ ਵਧੀਆ, ਇਹਦਾ ਚਰਿੱਤਰ ਹੀ ਬੜਾ ਵਧੀਆ, ਬਾਹਰ ਨਿਕਲੇ ਚਰਚ ਤੋਂ, ਜਿੱਦਾਂ ਹੋਰ ਲੋਕ ਕਰਦੇ ਆ, ਹੋਰ ਜੋ ਵੀ ਨੇ ਆਪਣੇ ਰੱਬ ਦੇ ਘਰਾਂ 'ਚੋਂ ਨਿਕਲੇ, ਬਾਹਰ ਆ ਕੇ ਗਾਲਾਂ, ਨਸ਼ੇ, ਗੇੜੀਆਂ ਲਾਉਣੀਆਂ, ਗਲਤ ਕੰਮ ਕਰਨੇ। ਸਾਨੂੰ ਇਹ ਨਹੀਂ ਸਿਖਾਇਆ ਜਾਂਦਾ। ਸਾਡੇ 'ਤੇ ਪਾਬੰਦੀਆਂ ਨਹੀਂ, ਚੰਗੀਆਂ ਆਦਤਾਂ ਪਰਮੇਸ਼ਰ ਨੇ ਪਾਈਆਂ ਨੇ ਕਿ ਇਹ ਕੰਮ ਅਸੀਂ ਦੁਨੀਆ ਤੋਂ ਅਲੱਗ ਹਾਂ, ਅਸੀਂ ਨਹੀਂ ਕਰਨੇ। ਈਸਾਈ ਨਹੀਂ ਸਹੀ ਬਣਾਇਆ। ਅਤੇ ਇੱਦਾਂ ਹੀ ਕੁਛ ਨਾਮ ਦੇ ਮਸੀਹੀ ਵੀ ਨੇ, ਮੈਂ ਸਾਰਿਆਂ ਨੂੰ ਨਹੀਂ ਸਹੀ ਕਹਿੰਦਾ। ਹੁਣ ਕਈ ਲੋਕ ਕਹਿਣਗੇ ਤੁਹਾਡੇ ਵੀ ਤਾਂ ਕਈ ਹੈਗੇ ਨੇ, ਇੱਦਾਂ ਕਰਦੇ ਆ, ਉੱਦਾਂ ਕਰਦੇ ਆ, ਅਤੇ ਉਹ ਨਾਮ ਦੇ ਮਸੀਹ ਨੇ। ਜਿਹੜਾ ਪੱਕਾ ਪਰਮੇਸ਼ਰ ਨੂੰ ਜਾਣਨ ਵਾਲਾ ਹੋਊਗਾ, ਪੱਕਾ ਪਰਮੇਸ਼ਰ ਦੇ ਨਾਲ ਚੱਲਣ ਵਾਲਾ ਹੋਊਗਾ, ਉਹ ਗਲਤ ਕੰਮ ਕਦੇ ਨਹੀਂ ਕਰੂਗਾ।
ਪਰਮੇਸ਼ਰ ਕਿਉਂਕਿ ਨਾ ਤਾਂ ਬੰਦੇ ਨੂੰ ਦੇਖਦਾ ਕਿੱਥੋਂ ਆਇਆ, ਕੀ ਧਰਮ ਆ, ਕੀ ਜਾਤ ਆ। ਪਰਮੇਸ਼ਰ ਜੀਵਨ ਦੇਖਦਾ, ਉਹ ਟੁੱਟੇ ਹੋਇਆਂ ਨੂੰ ਜੋੜਨਾ ਜਾਣਦਾ। ਮੇਰੀ ਵੀ ਇੱਕ ਬਹੁਤ ਵੱਡੀ ਗਵਾਹੀ ਆ, ਜਦ ਮੇਰਾ ਬਰਥ ਹੋਇਆ, ਜਦ ਮੇਰਾ ਜਨਮ ਹੋਇਆ, ਮੇਰੇ 'ਚ ਸਾਹ ਨਹੀਂ ਸੀਗੇ, ਪਰਮੇਸ਼ਰ ਨੇ ਮੈਨੂੰ ਨਵਾਂ ਜੀਵਨ ਦਿੱਤਾ। ਦੋ ਵਾਰ ਮੈਨੂੰ ਪਰਮੇਸ਼ਰ ਨੇ ਜੀਵਨ ਦਿੱਤਾ। ਇਹ ਮੇਰੀ ਅਲੱਗ ਟੈਸਟਮਨੀ ਆ, ਇਹ ਮੈਂ ਫਿਰ ਕਦੇ ਸ਼ੇਅਰ ਕਰੂੰਗਾ। ਪਰ ਹੁਣ ਜੋ ਸਾਡਾ ਟੌਪਿਕ ਆ, ਤਾਂ ਜੋ ਮਜ਼ਾਕ ਉਡਾਇਆ ਜਾ ਰਿਹਾ ਕ੍ਰਿਸਚਨ ਦਾ, ਕਾਫੀ ਰੀਲਾਂ ਚੱਲ ਰਹੀਆਂ ਨੇ ਪਰਮੇਸ਼ਰ ਦੇ ਦਾਸਾਂ ਦੀਆਂ ਚੱਕ ਚੱਕ ਕੇ। ਤਾਂ ਜੇ ਇਹੀ ਚੀਜ਼ਾਂ ਕਿਸੇ ਹੋਰ ਧਰਮ ਦੇ ਨਾਲ ਕੀਤੀਆਂ ਜਾਂਦੀਆਂ, ਕਿਸੇ ਹੋਰ ਧਰਮ ਦੀ, ਕਿਸੇ ਹੋਰ ਦੀ ਆਪਾਂ ਚੱਕ ਕੇ ਪਾ ਦਿੱਤੀ ਗਈ ਹੁੰਦੀ ਹੈ ਵੀਡੀਓ, ਹੁਣ ਤੱਕ ਰੋਡ ਜਾਮ ਹੋ ਜਾਣੇ ਸੀ, ਇਹ ਹੋ ਜਾਣਾ ਸੀ। ਪਰ ਇਹ ਦੇਖੋ ਪਰਮੇਸ਼ਰ ਨੇ ਸਾਨੂੰ ਕੀ ਬਣਾਇਆ, ਸਹੀ ਬਣਾਇਆ ਹੋਇਆ। ਉਸਨੇ ਇੰਨੀ ਕੁ ਸ਼ਾਂਤੀ ਦਿੱਤੀ ਹੈ ਕਿ ਅਸੀਂ ਚੁੱਪ ਰਹੀਏ। ਸਾਨੂੰ ਪਰਮੇਸ਼ਰ ਨੇ ਲੜਨਾ ਨਹੀਂ ਸਿਖਾਇਆ, ਕਿਉਂਕਿ ਉਹ ਜ਼ਿੰਦਾ, ਉਸਨੇ ਆਪ ਬਦਲਾ ਲੈ ਲੈਣਾ। ਜੇ ਸਾਡਾ ਮੁਰਦਾ ਹੋਵੇ ਪਰਮੇਸ਼ਰ, ਅਸੀਂ ਤਾਂ ਤਾਂ ਲੜੀਏ, ਉਹ ਜ਼ਿੰਦਾ, ਉਸਨੇ ਸਾਨੂੰ ਦਿੱਤੀ ਹੈ ਇੰਨੀ ਕੁ ਸ਼ਾਂਤੀ ਕਿ ਅਸੀਂ ਚੁੱਪ ਰਹੀਏ। ਤੇ ਸੈਕਿੰਡ ਗੱਲ, ਕਹਿੰਦੇ ਪੈਸੇ ਦਿੰਦੇ ਨੇ ਕ੍ਰਿਸਚਨ। ਜਾਂ ਤਾਂ ਸਬੂਤ ਦੇਖਿਆ ਹੋਵੇ ਆਪਾਂ ਕਿ ਹਾਂ ਇਹ ਬੰਦੇ ਨੂੰ ਮਿਲੇ ਆ। ਉਹਦੇ ਜਦ ਮੀਟਿੰਗ ਖਤਮ ਹੁੰਦੀ ਆ, ਖੁਦ ਕਹਿੰਦੇ ਆ ਕਿ ਪਰਮੇਸ਼ਰ ਦੇ ਕੰਮਾਂ ਲਈ ਦਾਨ ਪਾਓ। ਜੇ ਉਹਨਾਂ ਕੋਲ ਇੰਨੇ ਪੈਸੇ ਹੋਣ, ਜੇ ਸੱਠ ਹਜ਼ਾਰ ਲੋਕ ਆ ਰਹੇ ਆ ਚਰਚ 'ਚ, ਸੱਠ ਹਜ਼ਾਰ ਦੀ ਕਲੀਸਿਆ ਸੰਗਤ ਆ, ਜੇ ਇੱਕ ਬੰਦੇ ਨੂੰ ਲੱਖ ਰੁਪਇਆ ਵੀ ਦਿੱਤਾ, ਸੱਠ ਲੱਖ ਹੋ ਗਿਆ। ਇੰਨੇ ਪੈਸੇ ਉਹਨਾਂ ਕੋਲ ਹੋਣ, ਉਹ ਲੋਕਾਂ ਤੋਂ ਥੋੜ੍ਹੀ ਮੰਗਣਗੇ। ਉਹ ਤਾਂ ਉਲਟਾ ਲਾਸਟ 'ਤੇ ਜਦ ਮੀਟਿੰਗ ਖਤਮ ਹੁੰਦੀ ਆ, ਦਾਨ ਪੇਟੀ ਘੁਮਾਈ ਜਾਂਦੀ ਹੈ ਲੋਕਾਂ ਅੱਗੇ ਕਿ ਦਾਨ ਪਾਓ ਪਰਮੇਸ਼ਰ ਦੇ ਕੰਮਾਂ ਲਈ, ਭਵਨ ਲਈ। ਜੇ ਇੰਨੇ ਪੈਸੇ ਹੋਣ, ਲੋਕ ਇੱਦਾਂ ਖਰੀਦੇ ਜਾਣ, ਉਹ ਕਿਉਂ ਪਰਮੇਸ਼ਰ ਦੇ ਕੰਮਾਂ ਲਈ ਇੱਦਾਂ ਮੰਗਣ? ਉਹ ਖੁਦ ਜਿਹੜਾ ਉਹਨਾਂ ਕੋਲ ਪੈਸਾ ਉਹ ਤੋਂ ਨਾ ਕਰ ਲੈਣ। ਤਾਂ ਸੁਣੀਆਂ ਸੁਣਾਈਆਂ ਗੱਲਾਂ 'ਤੇ ਵਿਸ਼ਵਾਸ ਕਰਨਾ ਬੰਦ ਕਰੋ। ਸੱਚੇ ਪਰਮੇਸ਼ਰ ਨੂੰ ਜਾਣੋ, ਜੋ ਜਿੰਦਾ, ਜਿਸ ਨੂੰ ਕਰੂਸ 'ਤੇ ਚੜ੍ਹਾਇਆ ਗਿਆ, ਮਰਿਆ, ਤੀਜੇ ਦਿਨ ਮੁਰਦਿਆਂ ਜੀ ਉੱਠਿਆ ਅਤੇ ਅੱਜ ਵੀ ਜ਼ਿੰਦਾ। ਉਸ ਦੀ ਸਾਮਰਥ, ਜੀ ਉੱਠਣ ਦੀ ਸਾਮਰਥ ਅੱਜ ਵੀ ਕੰਮ ਕਰਦੀ ਆ। ਬੋਲਣ ਨਾਲੋਂ ਚੰਗਾ ਜਾ ਕੇ ਦੇਖੋ, ਪਰਖੋ, ਦੇਖੋ ਪਰਮੇਸ਼ਰ ਕਿੱਦਾਂ ਕੰਮ ਕਰਦਾ, ਕਿੱਦਾਂ ਲੋਕਾਂ ਦੇ ਜੀਵਨਾਂ ਨੂੰ ਬਦਲਦਾ। ਤਾਂ ਜਾਣ ਕੇ ਫੇਰ ਦੇਖੋ ਕਿ ਕਿਹੜੀ ਚੀਜ਼ ਸਹੀ ਆ, ਕਿਹੜੀ ਗਲਤ ਆ। ਜਾ ਕੇ ਪੂਰਾ ਦੇਖ ਕੇ, ਜਾਣ ਕੇ ਪਰਮੇਸ਼ਰ ਨੂੰ, ਫੇਰ ਆਪਾਂ ਬੋਲੀਏ ਕਿ ਹਾਂ ਬਈ ਇਹ ਗੱਲ ਸਹੀ ਆ। ਜੇ ਤੁਹਾਨੂੰ ਕੋਈ ਸੱਚ ਮਿਲਦਾ ਕਿ ਹਾਂ ਇਹ ਇੱਦਾਂ ਕਰਦੇ ਆ, ਤਾਂ ਬੋਲੋ, ਨਹੀਂ ਤਾਂ ਚੁੱਪ ਰਹੋ।